ਪੰਜਾਬ ਦੇ ਸਿੱਖਿਆ ਮੰਤਰੀ ਓ ਪੀ ਸੋਨੀ ਅਤੇ ਸਿੱਖਿਆ ਸਕੱਤਰ ਸ਼੍ਰੀ ਕ੍ਰਿਸ਼ਨ ਕੁਮਾਰ ਦੀਆਂ ਹਦਾਇਤਾਂ ਅਨੁਸਾਰ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਸਾਲਾਨਾ ਸਮਾਗਮ ਕਰਨ ਦੀ ਸ਼ੁਰੂਆਤ ਕਰਦੇ ਹੋਏ ਜ਼ਿਲ੍ਹਾ ਐਲੀਮੈਂਟਰੀ ਸਿੱਖਿਆ ਅਫਸਰ ਸ਼੍ਰੀ ਵਿਨੋਦ ਕੁਮਾਰ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਬਲਵੀਰ ਸਿੰਘ ਦੀ ਯੋਗ ਅਗਵਾਈ ਹੇਠ ਸਰਕਾਰੀ ਪ੍ਰਾਇਮਰੀ ਸਕੂਲ ਬਾਜੇਚੱਕ ਦੀ ਸਕੂਲ ਮੁਖੀ ਸ਼੍ਰੀਮਤੀ ਰਾਜਵਿੰਦਰ ਕੌਰ ਅਤੇ ਸਮੂਹ ਸਟਾਫ ਨੇ ਪਹਿਲ ਕਦਮੀ ਕਰਦੇ ਹੋਏ ਸਕੂਲ 'ਚ ਸਾਲਾਨਾ ਸਮਾਗਮ ਆਯੋਜਿਤ ਕੀਤਾ। ਸਮਾਗਮ 'ਚ ਪੰਜਾਬ ਦੇ ਮਾਣਯੋਗ ਡੀਪੀਆਈ ਇੰਦਰਜੀਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਸਰਕਾਰ ਦੁਆਰਾ ਨਕਲ ਵਿਰੋਧੀ ਚਲਾਈ ਜਾ ਰਹੀ ਮੁਹਿੰਮ ਤੋਂ ਜਾਣੂ ਕਰਵਾਇਆ। ਜ਼ਿਲ੍ਹਾ ਸਿੱਖਿਆ ਅਫਸਰ ਵਿਨੋਦ ਕੁਮਾਰ ਨੇ ਆਏ ਹੋਏ ਪਤਵੰਤੇ ਸੱਜਣਾਂ ਨੂੰ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਦਾਖਲ ਕਰਵਾਉਣ ਲਈ ਪ੍ਰੇਰਿਤ ਕੀਤਾ। ਸਮਾਗਮ 'ਚ ਜ਼ਿਲ੍ਹੇ ਦੇ ਵਧੀਕ ਡਿਪਟੀ ਕਮਿਸ਼ਨਰ ਜਨਰਲ ਸ਼੍ਰੀ ਸੁਭਾਸ਼ ਚੰਦਰ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਪਿੰਡ ਦੇ ਐਨ ਆਰ I ਸੱਜਣ ਮਨਜਿੰਦਰ ਸਿੰਘ ਨੇ ਸਕੂਲ ਨੂੰ ਗਿਆਰਾਂ ਹਜ਼ਾਰ ਦੀ ਮਾਲੀ ਮਦਦ ਦਿੱਤੀ। ਇਸ ਮੌਕੇ ਲੋਹੜੀ ਦਾ ਤਿਉਹਾਰ ਮਨਾ ਕੇ ਧੀਆਂ ਦੀ ਲੋਹੜੀ ਮਨਾਉਣ ਨੂੰ ਉਤਸ਼ਾਹਿਤ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਸਿੱਖਿਆ ਅਤੇ ਸਿਖਲਾਈ ਸੰਸਥਾ ਦੇ ਪ੍ਰਿੰਸੀਪਲ ਬਲਵੀਰ ਸਿੰਘ, ਜ਼ਿਲ੍ਹਾ guidance counsellor Parminder Singh Saini, B P E O Manjeet Singh, Shri Devi Dayal Bhandari, Mahinder Singh Dhariwal, Neelam Kumari Kanuwal, Yashpal Doragla, Vishal Minhas, ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਦੇ ਜ਼ਿਲ੍ਹਾ ਕੋਆਰਡੀਨੇਟਰ ਸੁਲੱਖਣ ਸਿੰਘ ਸੈਣੀ, ਜ਼ਿਲ੍ਹਾ ਮੀਡੀਆ ਇੰਚਾਰਜ ਗਗਨਦੀਪ ਸਿੰਘ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਗੁਰਦਾਸਪੁਰ ਤੋਂ Live Punjab News ਦੀ ਵਿਸ਼ੇਸ਼ ਰਿਪੋਰਟ।
ਤੱਕਣ ਚੰਨ ਤੇ ਸੂਰਜ ਟੁਕ ਟੁਕ ਨੇੜੇ, ਤੱਕਣ ਚੰਨ ਤੇ ਸੂਰਜ ਟੁਕ ਟੁਕ ਨੇੜੇ, ਨੀ ਅੱਜ ਕੋਈ ਆਇਆ ਸਾਡੇ ਵਿਹੜੇ। ਆਇਆ ਨੀ ਲੱਖ ਨਾਲ ਬਹਾਰਾਂ ਲੈ ਕੇ, ਆਇਆ ਨੀ ਲੱਖ ਨਾਲ ਬਹਾਰਾਂ ਲੈ ਕੇ, ਭਰੇ ਸੂ ਸਾਡੇ ਅੰਗ ਅੰਗ ਖੇੜੇ, ਭਰੇ ਸੂ ਸਾਡੇ ਅੰਗ ਅੰਗ ਖੇੜੇ, ਨੀ ਅੱਜ ਕੋਈ ਆਇਆ ਸਾਡੇ ਵਿਹੜੇ। ਮੇਰੀ ਮੁਰਾਦ ਡੀਪੀਆਈ ਸਰਦਾਰ ਇੰਦਰਜੀਤ ਸਿੰਘ ਜੀ ਨੂੰ, ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਵਿਨੋਦ ਮੱਤਰੀ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀ ਬਲਬੀਰ ਸਿੰਘ ਜੀ, ਪੜ੍ਹੋ ਪੰਜਾਬ ਟੀਮ ਦੇ ਕੋਆਰਡੀਨੇਟਰ ਵਿਸ਼ਾਲ ਮਨਹਾਸ ਜੀ, ਪੂੜੀ ਪੜ੍ਹੋ ਪੰਜਾਬ ਟੀਮ ਸਮਾਰਟ ਸਕੂਲਾਂ ਦੇ ਇੰਚਾਰਜ ਸ਼੍ਰੀ ਸੁਲੱਖਣ ਸਿੰਘ ਜੀ ਅਤੇ ਸਾਰੇ ਸਕੂਲਾਂ ਤੋਂ ਆਏ ਹੋਏ ਹੈੱਡ ਟੀਚਰ, ਅਧਿਆਪਕ ਸਾਹਿਬਾਨ, ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਜੀ ਆਇਆਂ।
ਕਰਦਾ।
ਜਦੋਂ ਮੈਂ ਫਸਟ ਟਾਈਮ ਮੈਂ ਆਪਣੇ ਸਿਸਟਰ ਨੂੰ ਕਿਹਾ ਕਿ ਆਪਾਂ ਇਸ ਸਕੂਲ ਵਾਸਤੇ ਕੁਝ ਬੱਚਿਆਂ ਵਾਸਤੇ ਕੁਝ ਕਰਨਾ ਚਾਹੁੰਦੇ ਹਾਂ, ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੀਆਂ ਯੂਨੀਫਾਰਮ ਵਾਸਤੇ ਮੇਰੇ ਕੋਲ ਕੁਝ ਪੈਸੇ ਲੈ ਲਓ। ਇਹ ਕਹਿੰਦੇ, ਨਹੀਂ, ਅਸੀਂ ਕੋਈ ਪੈਸਾ ਨਹੀਂ ਲੈਣਾ, ਫਸਟ ਆਫ ਆਲ ਤੁਸੀਂ ਸਾਡੇ ਸਕੂਲ ਆਇਓ, ਉਸ ਤੋਂ ਬਾਅਦ ਫਿਰ ਡਿਸਾਈਡ ਕਰਾਂਗੇ ਕੀ ਕਰਨਾ। ਜਦੋਂ ਮੈਂ ਇੱਥੇ ਸਕੂਲ ਆਇਆ, ਇਹਨਾਂ ਨੇ ਆਪਣਾ ਪਲਾਨ ਦੱਸਿਆ, ਮੈਨੂੰ ਬਹੁਤ ਖੁਸ਼ੀ ਹੋਈ ਉਹ ਪਲਾਨ ਸੁਣ ਕੇ ਇਹਨਾਂ ਦਾ। ਉਹਦੇ ਮੈਂ ਕਿਹਾ, ਹੁਣ ਦੱਸੋ ਤੁਸੀਂ ਕੀ ਕਰਨਾ? ਕਹਿੰਦੇ, ਜੋ ਤੁਹਾਡੀ ਇੱਛਾ ਤੁਸੀਂ ਉਹ ਕਰ ਸਕਦੇ ਆ ਨਾ। ਉਹਦੇ ਤੋਂ ਬਾਅਦ ਮੈਂ ਇਹਨਾਂ ਨੂੰ ਇਹਨਾਂ ਦੀ ਹੈਲਪ ਕੀਤੀ ਤੇ ਨਾਲ ਇਹ ਵਿਸ਼ਵਾਸ ਦਵਾਇਆ ਕਿ ਤੁਹਾਡਾ ਕੰਮ ਜਿੱਥੇ ਅੜ ਜੇ, ਉਹ ਉੱਥੇ ਮੈਂ ਹਾਜ਼ਰ ਹਾਂ ਤੁਹਾਡੇ ਵਾਸਤੇ।
ਡੀਪੀਐਸ ਸਕੂਲਸ, ਪ੍ਰਿੰਸੀਪਲ, ਵੱਖ-ਵੱਖ ਸਕੂਲਾਂ ਦੇ ਟੀਚਰ ਸਾਹਿਬਾਨ, ਪੇਰੈਂਟਸ, ਬੱਚਿਓ, ਅੱਜ ਬਹੁਤ ਵਧੀਆ ਲੱਗ ਰਿਹਾ ਹੈ ਕਿ ਇੱਕ ਸਰਕਾਰੀ ਸਕੂਲ ਦੇ ਵਿੱਚ ਜਿਸ ਤਰ੍ਹਾਂ ਦੇ ਅਸੀਂ ਫੰਕਸ਼ਨ ਜਿਹੜੇ ਆ ਪ੍ਰਾਈਵੇਟ ਸਕੂਲਾਂ 'ਚ ਦੇਖ ਰਹੇ ਸੀ, ਉਸ ਤੋਂ ਵੀ ਬਿਹਤਰ ਫੰਕਸ਼ਨ ਜਿਹੜਾ ਹੈ ਇੱਥੇ ਕੀਤਾ ਜਾ ਰਿਹਾ ਆ। ਔਰ ਇਹ ਇੱਕ ਸਾਰੇ ਜਿਹੜੇ ਆ ਸਕੂਲ ਦੇ ਟੀਚਰ ਸਾਹਿਬਾਨ ਨੇ, ਇਸ ਦੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇਸ ਤਰੀਕੇ ਦਾ ਜਿਹੜਾ ਸਕੂਲ ਦਾ ਮਾਹੌਲ ਕ੍ਰੀਏਟ ਕੀਤਾ ਆ। ਵਧੀਆ ਜਿਹੜੀ ਹੈ ਇੱਥੇ ਆਰਟ ਆ, ਵਧੀਆ ਜਿਹੜਾ ਰੰਗ ਆ, ਵਧੀਆ ਜਿਹੜੀ ਆ ਸਾਰੀ ਇੱਥੇ ਬੱਚਿਆਂ ਦਾ ਹੁਨਰ ਆ।
ਇਹੋ ਜਿਹੇ ਨੇ ਜਿਹੜੇ ਉਸ ਦਸ ਪਰਸੈਂਟ ਦੇ ਨਾਲ ਜੁੜ ਜਾਂਦੇ ਆ ਜਿਹੜਾ ਦਸ ਪਰਸੈਂਟ ਹਾਵੀ ਹੁੰਦਾ। ਜਦੋਂ ਮਿਹਨਤੀ ਤੇ ਇਮਾਨਦਾਰ ਲੋਕ ਜ਼ਿਆਦਾ ਸ਼ਕਤੀਸ਼ਾਲੀ ਹੋ ਜਾਂਦੇ ਆ, ਤਾਂ ਆਪਣੇ ਅੱਸੀ ਪਰਸੈਂਟ ਜਿਹੜੇ ਲੋਕ ਹੈ ਉਹ ਨਾਲ ਉਹਨਾਂ ਦੇ ਜੁੜਦੇ ਤੇ ਮਾਹੌਲ ਉਸ ਤਰ੍ਹਾਂ ਦਾ ਬਣਦਾ। ਇਸ ਸਕੂਲ ਦੇ ਵਿੱਚ, ਪਿੰਡ ਦੇ ਵਿੱਚ ਇਹ ਸਕੂਲ ਪਹਿਲਾਂ ਵੀ ਸੀ। ਸਾਡੇ ਐਜੂਕੇਸ਼ਨ ਦੇ ਵਿੱਚ Principal Secretary Education, Additional Chief Secretary Education, Secretary Education, Director General School Education ਪਹਿਲਾਂ ਵੀ ਆਏ। ਅੱਜ ਇਹ ਸਕੂਲਾਂ ਦੇ ਵਿੱਚ ਚੇਂਜ ਕਿਉਂ ਦੇਖਣ ਨੂੰ ਮਿਲ ਰਹੀ ਹੈ? ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਸਕੱਤਰ ਜੀ ਸ਼੍ਰੀ ਕ੍ਰਿਸ਼ਨ ਕੁਮਾਰ ਜੀ, ਜਿਨ੍ਹਾਂ ਦੇ ਬਾਰੇ ਚ ਜੋ ਕਹਿ ਕਹਿ ਲਿਆ ਜਾਵੇ ਉਹ ਵੀ ਘੱਟ, ਅਣਥੱਕ, ਕਿਉਂਕਿ ਮੈਂ ਮੇਰਾ ਆਫਿਸ ਤੇ ਉਹਨਾਂ ਦੇ ਆਫਿਸ ਦੇ ਵਿੱਚ ਵੀਹ ਕੁ ਮੀਟਰ ਦਾ ਫਾਸਲਾ ਹੈ। ਅਸੀਂ ਉਹਨਾਂ ਨੂੰ ਦੇਖਦੇ ਹਾਂ, ਨਾ ਦਿਨ ਹੈ ਨਾ ਰਾਤ ਹੈ, ਨਾ ਸੰਡੇ ਨਾ ਮੰਡੇ ਨਾ ਗਜ਼ਟਿਡ ਹੌਲੀਡੇ ਨਾ ਕੋਈ, always in action, always in action.
ਇਹ ਜਿਹੜਾ ਪ੍ਰੋਗਰਾਮ ਸੀਗਾ, ਸਾਡੇ ਜਿਹੜੇ ਹੈ ਐਜੂਕੇਸ਼ਨ ਸੈਕਟਰੀ ਪੰਜਾਬ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਦੇ ਸੁਪਨੇ ਨੂੰ ਲੱਗਿਆ ਹੋਇਆ ਇੱਕ ਫਰੂਟ ਦੀ ਤਰ੍ਹਾਂ ਹੀ ਸੀਗਾ। ਉਹਨਾਂ ਨੇ ਅ, ਬਾਈ ਜਨਵਰੀ ਦੋ ਹਜ਼ਾਰ ਅਠਾਰਾਂ 'ਚ ਇੱਕ ਸੁਪਨਾ ਸੋਚਿਆ ਸੀਗਾ, ਸੁਪਨਾ ਦੇਖਿਆ ਸੀਗਾ ਕਿ ਜ਼ਿਲ੍ਹੇ ਦੇ ਵਿੱਚ ਔਰ ਪੰਜਾਬ ਦੇ ਵਿੱਚ ਸਮਾਰਟ ਸਕੂਲਾਂ ਦਾ, ਕਿਉਂਕਿ ਜਿਹੜਾ ਅੱਜ ਦਾ ਯੁੱਗ ਹੈਗਾ ਉਹ ਸਾਰਾ ਦਾ ਸਾਰਾ ਸਮਾਰਟ ਯੁੱਗ ਹੈਗਾ, ਤੁਹਾਨੂੰ ਪਤਾ ਹੀ ਹੈਗਾ। ਤੇ ਉਸ ਮੁਹਿੰਮ ਦੇ ਤਹਿਤ ਅਸੀਂ ਜ਼ਿਲ੍ਹੇ ਦੇ ਵੀਹ ਸਕੂਲਾਂ ਦੇ ਵਿੱਚ ਪਹਿਲੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ।
ਜਿਹਦੀ ਇਹ ਸੰਖਿਆ ਹੁਣ ਇਸ ਵੇਲੇ ਵੱਧ ਕੇ ਦੋ ਸੌ ਵੀਹ ਦੇ ਆਸ-ਪਾਸ ਅਸੀਂ ਇਹਨਾਂ ਦੇ ਵਰਕਆਊਟ ਕਰ ਰਹੇ ਹਾਂ। ਔਰ ਸਾਨੂੰ ਪੂਰੀ ਅ, ਪੂਰੀ ਤਨਦੇਹੀ ਨਾਲ ਜਿਹੜੇ ਮੇਰੀ ਟੀਮ ਨੇ ਜਿਹੜਾ ਕੰਮ ਕੀਤਾ, ਮੈਨੂੰ ਉੱਤੇ ਬਹੁਤ ਬਹੁਤ ਖੁਸ਼ੀ ਹੈ। ਇਹ ਸਾਰਾ ਸਿਹਰਾ ਜੋ ਅੱਜ ਦਾ ਤੁਸੀਂ ਫੰਕਸ਼ਨ ਦੇਖਿਆ, ਇਹਦਾ ਸਾਰਾ ਕ੍ਰੈਡਿਟ ਜਿਹੜਾ ਹੈ ਸਾਡੇ ਯੋਗ ਅ, ਸਿੱਖਿਆ ਜਿਹੜੇ ਅਧਿਕਾਰੀ ਸੀਗੇ, ਸਾਡੇ ਡੀਓ ਸਾਹਿਬਾਨ ਸ਼੍ਰੀ ਵਿਨੋਦ ਕੁਮਾਰ ਜੀ, ਡੀਪੀਆਈ ਸਾਹਿਬ, ਸਾਡੇ ਜਿਹੜੇ ਸੈਕਟਰੀ ਸਾਹਿਬ ਸੀਗੇ, ਉਹਨਾਂ ਦਾ ਜਿਹੜਾ ਦੇਖਿਆ ਹੋਇਆ ਸੁਪਨੇ ਨੂੰ ਹੀ ਜਾਂਦਾ ਹੈਗਾ ਹੈਗਾ। ਇਹਦੇ ਵਿੱਚ ਅਸੀਂ ਜਿਹੜੀਆਂ ਚੀਜ਼ਾਂ ਨੂੰ ਅ, ਦੇਖਿਆ ਹੈਗਾ, ਤੁਸੀਂ ਅੱਜ ਤੁਸੀਂ ਦੇਖਿਆ ਹੋਇਆ ਪੂਰੇ ਫੰਕਸ਼ਨ ਦੇ ਵਿੱਚ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਵੀ ਕਿਤੇ ਵੀ ਘੱਟ ਨਹੀਂ ਹੈਗੇ। ਛੋਟੀਆਂ ਛੋਟੀਆਂ ਬੱਚਿਆਂ ਨੇ ਉਹ ਵਾਲੀਆਂ ਪੁਲਾਂਘਾਂ ਮਾਰੀਆਂ ਜਿਹੜੇ ਅੱਜ ਦੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਵੀ ਨਹੀਂ ਮਾਰ ਰਹੇ ਹੈਗੇ। ਸਿਰਫ ਸਾਡੀ ਕਮੀ ਇਹੀ ਸੀਗੀ ਕਿ ਉਹਨਾਂ ਸਕੂਲਾਂ 'ਚ ਕੀ ਇੱਕ ਟਾਈ ਬੈਲਟ ਮਿਲਦੀ ਹੈ ਔਰ ਚੰਗੀ ਬਿਲਡਿੰਗ ਔਰ ਚੰਗਾ ਇਨਫਰਾਸਟ੍ਰਕਚਰ ਦੇ ਕਾਰਨ ਜਿਹੜੇ ਸਾਡੇ ਬੱਚੇ ਮਾਤ ਖਾ ਜਾਂਦੇ ਆ। ਪਰ ਜਦੋਂ ਗਰਾਊਂਡ ਲੈਵਲ 'ਤੇ ਉਹਨਾਂ ਦੇ ਨਾਲ ਕੰਪੇਅਰ ਕੀਤਾ ਜਾਂਦਾ, ਫਿਰ ਪਤਾ ਲੱਗਦਾ ਕਿ ਸਾਡੇ ਬੱਚੇ ਕਿੱਥੇ ਆ ਤੇ ਦੂਸਰੇ ਉਹਨਾਂ ਦੇ ਬੱਚੇ ਕਿੱਥੇ ਸਟੈਂਡ ਹੈਗੇ। ਸੋ ਅੱਜ ਤੁਸੀਂ ਦੇਖਿਆ ਹੋਏਗਾ, ਸਾਡੀ ਤੀਸਰੀ ਕਲਾਸ ਦਾ ਬੱਚਾ ਡੇਢ ਸੌ ਤੱਕ ਦੇ ਪਹਾੜੇ ਕੌਨਫੀਡੈਂਟਲੀ ਸੁਣਾ ਕੇ ਗਿਆ ਇੱਥੇ ਤੁਹਾਨੂੰ। ਚੌਥੀ ਕਲਾਸ ਦੀ ਬੱਚੀ ਨੇ ਤੁਹਾਨੂੰ ਚਾਰ ਸੌ ਤੱਕ ਦੇ ਪਹਾੜੇ ਸੁਣਾਏ ਹੈਗੇ ਹੈਗੇ। ਇਸੇ ਲੜੀ ਨੂੰ ਅਸੀਂ ਹੋਰ ਅੱਗੇ ਵਧਾਵਾਂਗੇ ਔਰ ਬੜੀ ਜਲਦੀ ਅਸੀਂ ਬਹੁਤ ਸਾਰੇ ਇਹਦੇ ਨਾਲ ਦੇ ਫੰਕਸ਼ਨ ਤੁਹਾਨੂੰ ਜ਼ਿਲ੍ਹੇ ਦੇ ਵਿੱਚ ਛੋਟੇ ਟਾਈਮ 'ਚ ਹੀ ਦੇਖ ਦਿਖਾਵਾਂਗੇ।
ਕੀ ਤੁਸੀਂ ਇਹ ਫੰਕਸ਼ਨ ਆਪਣੇ ਬਲਾਕ ਤੱਕ ਜਾਂ ਸੈਂਟਰ ਤੱਕ ਲੈ ਕੇ ਵੀ ਜਾਓਗੇ?
ਇਹ ਫੰਕਸ਼ਨ ਜਿਹੜੇ ਹੈਗੇ ਜੀ, ਇਕੱਤੀ ਜਨਵਰੀ ਤੱਕ ਹਰ ਸਕੂਲ ਪੱਧਰ ਤੱਕ ਲੈ ਕੇ ਜਾਵਾਂਗੇ। ਜ਼ਿਲ੍ਹੇ 'ਚ ਆਪਾਂ ਗਿਆਰਾਂ ਸੌ ਤਿੰਨ ਸਕੂਲ ਹੈ ਔਰ ਗਿਆਰਾਂ ਸੌ ਤਿੰਨ ਦੇ ਤਿੰਨ ਸਕੂਲਸ ਹੀ ਇਹ ਫੰਕਸ਼ਨ ਆਰਗੇਨਾਈਜ਼ ਕਰਾਉਣਗੇ। ਸੋ ਸਮੂਹ ਮੇਰੀ ਪੜ੍ਹੋ ਪੰਜਾਬ ਟੀਮ ਨੇ ਇਸ ਤਰ੍ਹਾਂ ਦਾ ਪ੍ਰੋਗਰਾਮ ਲਿਖਿਆ ਹੋਇਆ ਹੈ ਕਿ ਹਰ ਇੱਕ ਟੀਚਰ ਨੂੰ ਉਹਦੀ ਸਹੂਲੀਅਤ ਦੇ ਹਿਸਾਬ ਦੇ ਨਾਲ ਉਹਨਾਂ ਦਾ ਦਿਨ ਪ੍ਰੋਵਾਈਡ ਕੀਤਾ ਗਿਆ, ਤਾਂ ਕਿ ਉਹਦੇ ਹਿਸਾਬ ਨਾਲ ਉਹ ਆਪਣਾ ਫੰਕਸ਼ਨ ਜਿਹੜਾ ਆਰਗੇਨਾਈਜ਼ ਕਰ ਸਕੇ।
Thank
Thank you.
ਇਹ ਲੋਹੜੀ ਮਨਾਈ ਗਈ ਹੈ ਧੀਆਂ ਦੀ ਲੋਹੜੀ, ਕਿਉਂਕਿ ਅਜੇ ਵੀ ਸਾਡੇ ਸਮਾਜ ਵਿੱਚ ਇਹ ਬੜੀ ਵੱਡੀ ਲਾਹਨਤ ਹੈ ਕਿ ਮੁੰਡਿਆਂ ਨੂੰ ਕੁੜੀਆਂ ਨਾਲੋਂ ਜ਼ਿਆਦਾ ਬੈਟਰ ਜਿਹੜਾ ਨਾ ਉਹ ਸਮਝਿਆ ਜਾਂਦਾ। ਤੇ ਮੈਨੂੰ ਸੀਗਾ ਕਿ ਅਸੀਂ ਕੁੜੀਆਂ ਬਰਾਬਰ ਰੱਖੀਏ, ਇਸ ਕਰਕੇ ਵੀ ਬੱਚਿਆਂ ਦੇ ਮਾਂ ਪੇਰੈਂਟਸ ਵੀ ਆਏ ਨੇ, ਸਾਰੇ ਇਸ ਚੀਜ਼ ਤੋਂ ਜਾਣੂ ਹੋਣਗੇ ਕਿ ਅਸੀਂ ਧੀ ਧੀਆਂ ਨੂੰ ਪੁੱਤਾਂ ਨਾਲੋਂ ਵੱਧ ਸਮਝਦੇ ਹਾਂ। ਅਸੀਂ ਇਸ ਕਰਕੇ ਧੀਆਂ ਦੀ ਲੋਹੜੀ ਮਨਾਈ।
thank.